ਵੱਲੋਂ ਆਇਆ ਮੈਂ, ਵਿਧਾਇਕ ਪੂਰੇ ਪਠਾਨਕੋਟ ਦੇ ਲੋਕਾਂ ਦਾ, ਔਰ ਜਦੋਂ ਮੈਂ ਕਿਸੇ ਵੀ ਇਲਾਕੇ 'ਚ ਲੰਘਦਾ ਤੇ ਲੋਕੀ ਮੈਨੂੰ ਆਪਣੀਆਂ ਸਮੱਸਿਆ ਤੋਂ ਜਾਣੂ ਕਰਵਾਉਂਦੇ ਨੇ, ਔਰ ਜਨ ਪ੍ਰਤੀਨਿਧੀ ਦੇ ਨਾਤੇ ਮੇਰਾ ਕਰਤੱਵ ਹੈ ਕਿ ਡਿਪਾਰਟਮੈਂਟ ਤੱਕ ਸਹੀ ਸੂਚਨਾ ਜਾਏ ਕਿ ਡਿਪਾਰਟਮੈਂਟ ਕਿਸ ਤਰੀਕੇ ਨਾਲ ਚੱਲ ਰਿਹਾ ਹੈ, ਕਿਹੜੀਆਂ-ਕਿਹੜੀਆਂ ਕਮੀਆਂ ਹੈ। ਪਹਿਲੀ ਗੱਲ ਤੇ ਹੈ ਕਿ ਹੰਗਾਮਾ ਖੜਾ ਕਰਨਾ ਮੇਰਾ ਮਕਸਦ ਨਹੀਂ ਹੈ। ਮੇਰਾ ਮਕਸਦ ਹੈ ਕਿ ਪਠਾਨਕੋਟ ਦੇ ਲੋਕਾਂ ਨੂੰ ਪੀਣ ਦਾ ਪਾਣੀ ਸਾਫ਼ ਸੁਥਰਾ ਮਿਲੇ। ਮੈਂ ਲੋਕਾਂ ਸ਼ਬਦ ਪ੍ਰਯੋਗ ਕੀਤਾ ਹੈ। ਮੈਂ ਕਿਤੇ, ਤੁਸੀਂ ਕਹਿ ਰਹੇ ਨਾ ਉਹ ਪਾਰਟੀ ਵਾਲੇ ਆਏ, ਪਾਰਟੀ ਨਹੀਂ, ਮੈਂ ਜਨ ਪ੍ਰਤੀਨਿਧੀ ਦੇ ਨਾਤੇ ਆਇਆ। ਸੀਵਰੇਜ ਸੁਚਾਰੂ ਰੂਪ 'ਚ ਚਲੇ, ਬਰਸਾਤ 'ਚ ਜਿਹੜੇ ਖੱਡੇ ਪੈ ਰਹੇ ਨੇ ਉਹ ਤਤਕਾਲ ਭਰੇ ਜਾਣ, ਤਾਂ ਕਿ ਉਹਦੇ ਨਾਲ ਸਾਡੀ ਸਰਕਾਰ ਦਾ ਪੈਸਾ ਵੀ ਬਚਦਾ ਔਰ ਲੋਕਾਂ ਨੂੰ ਅਸੁਵਿਧਾ ਵੀ ਨਹੀਂ ਹੁੰਦੀ। ਬਰਸਾਤ ਦਾ ਮੌਸਮ ਹੈ ਔਰ ਨਾਲੇ ਜਿਹੜੇ ਹੈ ਉਹ ਠੀਕ ਤਰੀਕੇ ਨਾਲ ਕੱਢੇ ਰਹਿਣ। ਔਰ ਮੈਂ ਸੋਮਵਾਰ ਬੈਠਾ ਸੀ ਸਾਰੇ ਅਫਸਰਾਂ ਨਾਲ ਔਰ ਅੱਜ ਆਪਣਾ ਕਮਿਸ਼ਨਰ ਸਾਹਿਬ ਨਾਲ ਵੀ ਬੈਠਣਾ ਹੋਇਆ ਔਰ ਬੜੀ ਸੌਹਾਰਦਪੂਰਵਕ ਤਰੀਕੇ ਨਾਲ ਬੈਠਕ ਹੋਈ ਹੈ। ਔਰ ਮੈਂ ਇਹ ਉਮੀਦ ਕਰਦਾ ਕਿ ਇਹ ਮੀਟਿੰਗ ਮੀਟਿੰਗ ਤੱਕ ਨਾ ਰਹਿ ਕੇ ਇਹਦੇ ਸਾਰਥਕ ਪਰਿਣਾਮ ਜਿਹੜੇ ਆ ਉਹ ਨਿਕਲਣੇ ਚਾਹੀਦੇ ਆ। ਔਰ ਇਹ ਸਾਰਿਆਂ ਨੂੰ, ਜਿਸ ਵੀ ਸ਼ਹਿਰ 'ਚ ਆਪਾਂ ਲੋਕ ਰਹਿੰਦੇ ਆ, ਸ਼ਹਿਰ ਦੇ ਲੋਕਾਂ ਨੂੰ ਵੀ ਉਹਦੇ ਨਾਲ ਪਿਆਰ ਕਰਨਾ ਚਾਹੀਦਾ। ਜਿੱਥੇ ਮੈਂ ਇਹਨਾਂ ਨਾਲ ਲੋਕਾਂ ਦੀ ਲੜਾਈ ਲੜਦਾ, ਉੱਥੇ ਮੈਂ ਲੋਕਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ, ਇਹ ਪਲਾਸਟਿਕ ਦੇ ਲਿਫਾਫੇ ਬਾਹਰ ਸੁੱਟਣਾ ਬੰਦ ਕਰੋ। ਇਹ ਨਾਲੀ 'ਚ ਜਾਂ ਜਿੱਲੇ ਸੀਵਰੇਜ ਦੇ ਅੰਦਰ ਅਸੀਂ ਇਹਨਾਂ ਨੂੰ ਤਾਂ ਕਹਿੰਦਾ ਹੀ ਆ ਬਾਰ-ਬਾਰ ਕਿ ਸੀਵਰੇਜ ਰੁਕ ਗਿਆ। ਕਦੀ ਇਹ ਵੇਖਿਆ ਕਿ ਸੀਵਰੇਜ ਦੇ ਰੁਕਣ ਦਾ 90% ਕਾਰਨ ਪਲਾਸਟਿਕ ਦਾ ਲਿਫਾਫਾ ਹੈ? ਹੁਣ ਤਾਂ ਇੱਕ ਬੇਨਤੀ ਹੋਰ ਵੀ ਕਰਨੀ ਹੈ, ਮੈਂ ਪਹਿਲਾਂ ਵੀ ਕੀਤੀ ਹੈ, ਜਦੋਂ ਆਪਣੇ ਘਰ ਦਾ ਕੂੜਾ, ਇਹਨਾਂ ਵਾਲੀ ਭਾਸ਼ਾ 'ਚ ਨਹੀਂ, ਤੁਹਾਨੂੰ ਪੰਜਾਬੀ 'ਚ ਸਮਝਾਣਾ, ਸੁੱਕਾ ਕੂੜਾ ਅਲੱਗ ਕਰੋ, ਗਿੱਲੀ ਵੇਸਟੇਜ ਅਲੱਗ ਕਰੋ ਔਰ ਅਲੱਗ ਲਿਫਾਫਿਆਂ 'ਚ ਪਾ ਕੇ ਜਿੱਲੇ ਲੈਣ ਆਉਂਦੇ ਨੇ ਰੇਹੜੀ ਵਾਲੇ, ਰਕਸ਼ੇ ਵਾਲੇ, ਆਟੋ ਵਾਲੇ, ਹੋਰ ਵੀ ਰਕਸ਼ੇ ਲਵਾ ਸਕਦੀ ਹੈ ਕਾਰਪੋਰੇਸ਼ਨ, ਲੇਕਿਨ ਵੇਸਟੇਜ ਨੂੰ ਅਲੱਗ ਕਰਨ ਦੀ ਆਦਤ ਪਾਓ। ਇਹ ਸ਼ਹਿਰ ਦੇ ਨਾਲ ਪਿਆਰ ਕਰੋ, ਇਹ ਮੇਰੀ ਬੇਨਤੀ ਹੈ।
ਰੇਹੜੀਆਂ ਦਾ ਮੁੱਦਾ ਤੁਹਾਡੇ ਵੱਲੋਂ ਚੁੱਕਿਆ ਗਿਆ ਜੀ ਸਭ ਤੋਂ ਜ਼ਿਆਦਾ, ਜਿਹੜਾ ਕਿ ਕਾਸਟਿੰਗ ਕਰਕੇ ਕੋਈ ਰੇਹੜੀਆਂ
ਨਹੀਂ, ਮੇਰਾ ਕੇਵਲ ਇਹ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਪਠਾਨਕੋਟ ਦੇ ਅੰਦਰ ਸ਼ਾਮ ਨੂੰ ਲੰਘਣਾ ਮੁਸ਼ਕਿਲ ਹੋ ਰਿਹਾ ਹੈ, ਇਹ ਰੇਹੜੀਆਂ ਕਿੱਥੋਂ ਆਈਆਂ? ਪਹਿਲਾਂ ਪਹਿਲਾਂ ਤੇ ਇੰਨੀਆਂ ਰੇਹੜੀਆਂ ਨਹੀਂ ਸੀ। ਕੌਣ ਲੋਕ ਨੇ, ਕਿਹੜੀ ਸਟੇਟ ਤੋਂ ਆਏ ਨੇ, ਕਿਸ ਮਕਸਦ ਨਾਲ ਆਏ ਨੇ, ਇਹਦੀ ਜਾਣਕਾਰੀ ਨਗਰ ਨਿਗਮ ਕੋਲ ਰਹਿਣਾ ਚਾਹੀਦਾ ਰੇਹੜੀਆਂ ਦਾ ਕਿ ਇਹ ਬੰਦੇ ਕੌਣ ਹੈ। ਔਰ ਮੈਂ ਲੋਕਾਂ ਨੂੰ ਵੀ ਕਹਾਂਗਾ, ਜਿਨ੍ਹਾਂ ਦੇ ਘਰਾਂ 'ਚ ਰਹਿੰਦੇ ਨੇ, ਪਹਿਲਾਂ ਉਹਨਾਂ ਦੇ ਆਈਡੀ ਦੇਖ ਲਓ ਯਾਰ, ਪੁਲਿਸ ਨੂੰ ਇਨਫਾਰਮ ਕਰੋ। ਕਿਸੇ ਨੂੰ ਵੀ ਕਿਰਾਏਦਾਰ ਨੂੰ ਰੱਖਦੇ ਹੋ ਤੁਸੀਂ। ਅਸੀਂ ਬਾਰਡਰ ਸਟੇਟ ਤੇ ਬੈਠੇ ਹਾਂ, ਕੌਣ ਬੰਦਾ ਕਿਸ ਨੀਅਤ ਨਾਲ ਆਇਆ, ਸਾਨੂੰ ਕੀ ਪਤਾ ਲੱਗੇਗਾ? ਤੇ ਮੈਂ ਆਪਣੀ ਚਿੰਤਾ ਪ੍ਰਗਟ ਕੀਤੀ ਹੈ ਔਰ ਮੈਨੂੰ ਉਮੀਦ ਹੈ, ਮੈਂ ਚਿੰਤਾ ਜਿਹੜੀ ਐਸਐਸਪੀ ਪਠਾਨਕੋਟ ਦੇ ਨਾਲ ਵੀ ਕਰਨ ਵਾਲਾ, ਕਿਉਂਕਿ ਜਿਸ ਤਰੀਕੇ ਨਾਲ J&K ਦੇ ਅੰਦਰ ਲਗਾਤਾਰ ਇਹ ਵੱਧ ਰਿਹਾ। ਹੁਣ ਪਿੱਛੇ ਜਿਹੇ ਰੌਲਾ ਪੈਂਦਾ ਸੀ ਕਿ ਸਾਡੇ ਬਾਰਡਰ ਤੇ ਵੀ ਬੰਦੇ ਦੇਖੇ ਗਏ ਨੇ। ਇਹ ਸੰਵੇਦਨਸ਼ੀਲ ਪਠਾਨਕੋਟ ਹੈ, ਇਸ ਕਰਕੇ ਸੁਰੱਖਿਆ ਦੀ ਦ੍ਰਿਸ਼ਟੀ ਨਾਲ ਸਾਨੂੰ ਸਜਗ ਰਹਿਣਾ ਪਏਗਾ। ਇਸ ਸ਼ਹਿਰ 'ਚ ਕੌਣ ਨਵਾਂ ਬੰਦਾ ਆ ਰਿਹਾ, ਕੌਣ ਰੇਹੜੀ ਲਗਾ ਰਿਹਾ, ਕੌਣ ਕਿੱਥੇ ਠਹਿਰ ਰਿਹਾ, ਇਹ ਸ਼ਹਿਰ ਵਾਸੀਆਂ ਨੂੰ ਵੀ ਸਮਝਣਾ ਚਾਹੀਦਾ। ਛੋਟੇ ਜਿਹੇ ਲਾਲਚ ਪਿੱਛੇ ਕਿ ਮੈਨੂੰ ਕਿਰਾਇਆ ਜ਼ਿਆਦਾ ਮਿਲ ਗਿਆ, ਮੇਰੇ ਬਾਹਰ।
ਸਾਡੇ ਕੋਲ ਜਿਵੇਂ ਤੁਹਾਨੂੰ ਪਤਾ ਹੈਗਾ, ਪਠਾਨਕੋਟ ਸ਼ਹਿਰ ਦੇ ਵਿੱਚ ਕਾਫੀ ਪੁਰਾਣਾ ਜਿਹੜਾ ਹੈਗਾ ਸੀਵਰ ਪਿਆ ਹੋਇਆ ਹੈਗਾ। ਉਸ ਤੋਂ ਇਲਾਵਾ ਹੁਣ ਬਰਸਾਤਾਂ ਦਾ ਮੌਸਮ ਸ਼ੁਰੂ ਹੋਣ ਵਾਲਾ ਹੈਗਾ, ਹੋ ਵੀ ਚੁੱਕਿਆ ਹੈਗਾ, ਅਤੇ ਉਹਦੇ ਵਿੱਚ ਓਬਵੀਅਸਲੀ ਜਿਹੜਾ ਹੈਗਾ ਕੁਛ ਇੱਕ ਜਿਹੜੇ ਆਪਣੇ ਪੁਰਾਣੇ ਸੀਵਰ ਹੋਣ ਕਰਕੇ, ਪੁਰਾਣੀ ਪਾਈਪ ਸਪਲਾਈ ਹੋਣ ਕਰਕੇ ਕੁਛ ਸ਼ਹਿਰ ਦੇ ਵਿੱਚ ਮਸਲੇ ਰਹਿੰਦੇ ਨੇ ਕਿਸੇ ਕਿਸੇ ਏਰੀਆ ਦੇ ਵਿੱਚ, ਜਿੱਥੇ ਪਾਣੀ ਦੀ ਨਿਕਾਸੀ ਦੇ ਵੀ ਕੁਛ ਮਸਲੇ ਹੈਗੇ ਨੇ, ਕੁਛ ਸਾਫ਼ ਪਾਣੀ ਦੀ ਜਿਹੜੀ ਉਪਲਬਧਤਾ ਹੈਗੀ ਹੈ ਉਹਦੇ ਵਾਸਤੇ ਵੀ ਕੁਛ ਇਸ਼ੂਜ਼ ਹੈਗੇ ਨੇ। ਤਾਂ ਉਹਨਾਂ ਬਾਰੇ ਡਿਸਕਸ਼ਨ ਹੋਈ ਹੈਗੀ, ਕਾਫੀ ਪੋਜ਼ੀਟਿਵ ਡਿਸਕਸ਼ਨ ਹੋਈ ਹੈਗੀ ਹੈ। ਮਸਲਿਆਂ ਨੂੰ ਸਮਝਿਆ ਹੈਗਾ, ਸਿਰਫ ਸ਼ਿਕਾਇਤ ਦੇ ਤੌਰ 'ਤੇ ਨਹੀਂ, ਰਾਦਰ ਅਸੀਂ ਇਹ ਵੀ ਦੇਖਿਆ ਕਿ ਉਹਨਾਂ ਦੇ ਹੱਲ ਕਿਵੇਂ ਹੋ ਸਕਦੇ ਹੈਗੇ ਨੇ। ਸੋ ਉਹਨਾਂ ਦੇ ਵਿੱਚ ਜੋ ਵੀ ਉਹਨਾਂ ਦੇ ਹੱਲ ਹੋਣਗੇ, ਜੋ ਵੀ ਨਿਪਟਾਰੇ ਕਰਨੇ ਹੋਣਗੇ, ਉਹਨਾਂ ਵਾਸਤੇ ਕਾਰਪੋਰੇਸ਼ਨ ਦੀ ਜਿਹੜੀ ਸਾਰੀ ਟੀਮ ਹੈਗੀ ਹੈ ਉਹ ਜਿਹੜਾ ਹੈਗਾ ਆਪਣਾ ਜਿਹੜਾ ਵਰਤੋਂ ਕਰੇਗੀ ਆਪਣੀ ਮਸ਼ੀਨਰੀ ਦਾ, ਅਤੇ ਉਹਨਾਂ ਦੇ ਮਸਲੇ ਆਪਾਂ ਹੱਲ ਕਰਾਵਾਂਗੇ ਲੋਕਾਂ ਦੇ ਹਿੱਤ ਦੇ ਵਿੱਚ।
ਸਰ, ਕਈ ਅਧਿਕਾਰੀਆਂ ਦੀ ਜਿਹੜੀ ਕੰਪਲੇਂਟ ਉਹਨਾਂ ਵੱਲੋਂ ਕੀਤੀ ਗਈ ਕਿ ਫੋਨ ਨਹੀਂ ਚੁੱਕਦੇ ਸਮੇਂ ਸਿਰ ਜਿਹੜੇ ਅਧਿਕਾਰੀ ਆਏ ਨੇ, ਉਹਨਾਂ ਲਈ ਕੀ ਕੀਤਾ ਜਾਏਗਾ?
ਦੇਖੋ ਜੀ, ਕਾਰਪੋਰੇਸ਼ਨ ਦੇ ਹਰ ਇੱਕ ਮੁਲਾਜ਼ਮ ਦਾ ਫਰਜ਼ ਹੈਗਾ, ਠੀਕ ਹੈ, ਪਬਲਿਕ ਆਮ ਵਿਅਕਤੀ ਵੱਲੋਂ ਭਾਵੇਂ ਕੋਈ ਕਾਉਂਸਲਰ ਹੈਗੇ ਨੇ, ਠੀਕ ਹੈ, ਉਹ ਸਾਰਿਆਂ ਦੀ ਜਿਹੜੀ ਕੋਈ ਸ਼ਿਕਾਇਤਾਂ ਹੈਗੀਆਂ ਨੇ, ਕੋਈ ਮਸਲੇ ਹੈਗੇ ਨੇ, ਉਹਨਾਂ ਨੂੰ ਸੁਣਨ। ਮੇਰੇ ਵੱਲੋਂ ਵੀ ਇਹ ਸਖਤ ਹਦਾਇਤ ਸਾਰਿਆਂ ਨੂੰ ਜਾਰੀ ਕੀਤੀ ਗਈ ਹੈਗੀ ਹੈ। ਨਾਲ ਹੀ ਮੈਂ ਇੱਕ ਫੀਡਬੈਕ ਮਕੈਨਿਜ਼ਮ ਵੀ ਸਾਰਿਆਂ ਨੂੰ ਕਹਿਣਾ ਹੈਗਾ ਕਿ ਜੀ ਸਾਡੇ ਕੋਲ ਐਸਈ ਸਾਹਿਬ ਹੈਗੇ ਨੇ, ਐਕਸੀਅਨ ਸਾਹਿਬ ਹੈਗੇ ਨੇ, ਜੇ ਕੋਈ ਮੁਲਾਜ਼ਮ ਫੋਨ ਨਹੀਂ ਚੁੱਕਦਾ, ਕਾਈਂਡਲੀ ਇਹਨਾਂ ਨੂੰ ਲੂਪ 'ਚ ਲਿਆ ਜਾਵੇ ਜੀ ਕਿ ਅਸੀਂ ਗੱਲ ਕਰ ਰਹੇ ਹਾਂ, ਫੋਨ ਸਾਡਾ ਨਹੀਂ ਚੁੱਕਿਆ ਜਾ ਰਿਹਾ, ਸਾਡਾ ਮਸਲਾ ਹੱਲ ਨਹੀਂ ਹੋ ਰਿਹਾ ਹੈਗਾ।
ਇਸ ਤੋਂ ਇਲਾਵਾ ਸਰ, ਰੇਹੜੀਆਂ ਦਾ ਮਸਲਾ ਵੀ ਉਹਨਾਂ ਵੱਲੋਂ ਰੱਖਿਆ ਗਿਆ ਸਾਹਮਣੇ ਕਿ ਜਿਹੜੀਆਂ ਰੇਹੜੀਆਂ ਬਾਹਰੋਂ ਆ ਕੇ ਇੱਥੇ ਲੱਗ ਰਹੀਆਂ ਨੇ, ਉਹਨਾਂ ਦੀ ਕੋਈ ਪਛਾਣ ਨਹੀਂ ਹੋ ਰਹੀ।
ਇਹ ਰੇਹੜੀਆਂ ਦਾ ਜਿਹੜਾ ਮਸਲਾ ਹੈਗਾ, ਇਹ ਅੱਜ ਮੇਰੇ ਧਿਆਨ ਦੇ ਵਿੱਚ ਆਇਆ ਹੈਗਾ। ਇਹਦੀ ਆਪਾਂ ਇੱਕ ਵਾਰੀ ਡਿਟੇਲਿੰਗ ਕਰਵਾਵਾਂਗੇ ਕਿ ਇਹ ਮਸਲਾ ਅਸਲ 'ਚ ਕੀ ਹੈਗਾ, ਕਿਉਂਕਿ ਸਾਡੇ ਕੋਲ ਸ਼ਹਿਰ ਦੇ ਵਿੱਚ ਇੱਕ ਵੈਂਡਿੰਗ ਜ਼ੋਨ ਬਣਿਆ ਹੋਇਆ ਹੈਗਾ, ਉਹਦੇ ਬਾਵਜੂਦ ਵੀ ਜਿਹੜੇ ਇਸ ਤਰੀਕੇ ਦੀ ਐਕਸਟਰਾ ਰੇਹੜੀਆਂ ਹੈਗੀਆਂ ਨੇ, ਇਹ ਸਾਰਿਆਂ ਨੂੰ ਅਸੀਂ ਫਾਰਮਲ ਚੈਨਲ ਦੇ ਵਿੱਚ ਲਿਆ ਕੇ ਰਜਿਸਟਰ ਕਰਵਾ ਕੇ ਅਤੇ ਫਿਰ ਆਪਾਂ ਤਰੀਕੇ ਨਾਲ ਇਹਨਾਂ ਦਾ ਜਿਹੜਾ ਹੱਲ ਕਰਾਂਗੇ।
ਸਰ, ਪਿਛਲੇ ਲੰਬੇ
ਸੀਗੇ ਜੀ ਸਾਰੇ ਅਫਸਰ, ਜਿਹੜੇ ਵੀ ਆਪਣਾ ਟੈਕਨੀਕਲ ਟੀਮ ਹੈਗੀ ਹੈ, ਤਾਂ ਉਹਨਾਂ ਦਾ ਜਿਹੜਾ ਹੈਗਾ ਆਪਾਂ ਜਿਹੜੀ ਕਾਰਵਾਈ ਹੈਗੀ ਹੈ ਉਹਨਾਂ ਕੋਲੋਂ ਅੱਜ ਅਸੀਂ ਉਹਨਾਂ ਦੀ ਸਮੀਖਿਆ ਕੀਤੀ ਹੈ।